ਸੋ ਨੈਕਸਟ ਹੈਗੀ ਆ ਭਾਜੀ Inflation. ਸੋ Inflation ਜਿਹੜਾ ਪਿਛਲੇ 2-3 ਸਾਲਾਂ ਦੇ ਵਿੱਚ ਹੈਗਾ ਵਾ, ਖਾਸ ਕਰਕੇ ਜਿਹੜੇ ਆਪਾਂ Prices ਵਧੇ ਚੀਜ਼ਾਂ ਦੇ ਉੱਤੇ, ਵੀ ਇੱਕ ਚੀਜ਼ ਕਾਸਟ ਤੁਹਾਨੂੰ ਕਰਦੀ ਸੀ ਐਕਸ ਅਮਾਉਂਟ ਡਾਲਰ ਦੀ, ਹੁਣ ਉਹ 3 ਗੁਣਾ 4 ਗੁਣਾ ਵੱਧ ਗਈ ਹੈ ਜਾਂ ਆਲਮੋਸਟ ਪ੍ਰਾਈਸ ਦੇ ਵਿੱਚ ਡਬਲ ਹੋ ਗਈ ਆ। ਤੇ ਕਈ ਚੀਜ਼ਾਂ ਦੇ ਵਿੱਚ ਇਹ ਹੋਇਆ ਵੀ ਆ, ਖਾਸ ਕਰਕੇ ਜਿਹੜੀ ਤੁਸੀਂ ਇੱਕ ਕੰਜ਼ਿਊਮ ਕਰਦੇ ਆ, ਖਾਸ ਕਰਕੇ ਭਾਜੀ ਇੱਥੇ ਕੈਨੇਡਾ ਦੇ ਵਿੱਚ ਆਂਡੇ, ਐਗਸ, ਰਾਈਟ?
ਹਾਂ, USA ਚ ਵੀ ਸੇਮ।
ਹਾਂ, ਆਲਮੋਸਟ ਉਹ ਡਬਲ ਦਾ ਪ੍ਰਾਈਸ ਹੋ ਚੁੱਕੇ ਆ, ਰਾਈਟ? ਵੀ ਪਹਿਲਾਂ 4-5 ਡਾਲਰ ਤੁਹਾਨੂੰ ਮਿਲਦੇ ਹੁੰਦੇ ਸੀ, ਹੁਣ ਉਹ 9-10 ਡਾਲਰ ਦੀ ਟਰੇ ਹੋ ਚੁੱਕੀ ਹੈ, ਰਾਈਟ? ਸੋ ਇਹ ਜਿਹੜੀ Inflation ਹੈ, ਜਿਹੜੇ Prices ਵੱਧਦੇ ਜਾਂਦੇ ਨੇ ਤੇ ਇਸ ਦੇ ਨਾਲ ਜਿਹੜੀ ਤੁਹਾਡੀ ਇਨਕਮ ਕੋਪ ਅਪ ਨਹੀਂ ਕਰਦੀ, ਰਾਈਟ? ਤੇ ਉਹਦੇ ਜਿਹੜੇ ਕੀ ਇੰਪੈਕਟ ਪੈਂਦੇ ਨੇ, because end of the day ਘੁੰਮ ਘੁਮਾ ਕੇ ਤੁਹਾਡੇ ਜਿਹੜਾ ਮੇਨ ਕਾਸਟ ਹੈਗਾ, ਲਿਵਿੰਗ ਕਾਸਟ, ਉਹਦੇ ਤੇ ਆਉਣਾ ਹੀ ਆਉਣਾ, ਰਾਈਟ?
ਦੇਖੋ, ਇਹਦੇ ਚ ਇੱਕ ਜਦੋਂ ਨਾ ਆਪਾਂ ਤੁਸੀਂ ਖਾਸ ਕਰਕੇ ਜੇ ਹਾਊਸਿੰਗ ਦੇ ਕੰਟੈਕਸਟ ਵਿੱਚ ਦੇਖੋਗੇ ਤਾਂ ਆਪਾਂ ਇੱਕ ਰੇਸ਼ੋ ਹੁੰਦੀ ਹੈ ਹਨਾ, house to disposable income equity ਜਿਹੜੀ ਰੇਸ਼ੋ ਆਪਾਂ ਕਹਿੰਦੇ ਆ ਹਨਾ, ਤੇ ਉਹ ਜਿਹੜੀ ਤੁਹਾਡੀ ਪ੍ਰਾਈਸ ਡਿਵਾਈਡਡ ਬਾਈ ਹਨਾ ਤੁਹਾਡੀ ਇਨਕਮ ਜਿਹੜੀ ਦੇਖਦੇ ਆ ਉਹ ਪਰ ਕੈਪੀਟਾ। ਤਾਂ ਕੈਨੇਡਾ ਇਸ ਵੇਲੇ ਮੇਰੇ ਖਿਆਲ ਚ ਦੂਜੇ ਜਾਂ ਤੀਜੇ ਨੰਬਰ ਤੇ ਆ ਅਫੋਰਡੇਬਿਲਿਟੀ ਦੇ ਵਿੱਚ, ਹੈ ਨਾ? ਕਿਉਂਕਿ ਜਦੋਂ ਤੁਹਾਡੀ Inflation ਵਧੂਗੀ ਤਾਂ ਤੁਹਾਡੀ ਡਿਸਪੋਜ਼ੇਬਲ ਇਨਕਮ ਘਟ ਜਾਣੀ ਆ। ਤੇ ਇੱਕ ਚੀਜ਼ ਜੇ ਤੁਹਾਡੀ ਵਧਣੀ ਆ ਤਾਂ ਉਹਦੇ ਨਾਲ ਜਿਹੜੀਆਂ ਚਾਰ ਆਕਸਿਲਰੀ ਚੀਜ਼ਾਂ ਹੁੰਦੀਆਂ, ਉਹ ਵੀ ਵੱਧ ਜਾਂਦੀਆਂ ਨੇ। ਹੁਣ ਹਾਊਸਿੰਗ ਹੀ ਲਾ ਲਓ ਚਲੋ ਹਨਾ, ਜਦੋਂ ਤੁਹਾਡੀ ਮੋਰਗੇਜ ਵਧਣੀ ਆ ਜਾਂ ਤੁਹਾਡਾ ਰੈਂਟ ਵਧਣਾ, ਤਾਂ ਉਹਦੇ ਨਾਲ ਹਰ ਇੱਕ ਉਹ ਚੀਜ਼ ਵੱਧ ਜਾਣੀ ਹੈ ਜਿਹਦਾ ਭਾਵੇਂ ਕੋਈ ਰਿਲੇਸ਼ਨ ਨਾ ਵੀ ਹੋਵੇ। ਜਿਵੇਂ ਕਹਿੰਦੇ ਨਾ ਵੀ ਵਹਿੰਦੀ ਗੰਗਾ 'ਚ ਸਾਰੇ ਨਹਾਉਣਾ ਚਾਹੁੰਦੇ ਆ। ਹੁਣ ਦੇਖੋ, ਜੇ ਅੰਡਿਆਂ ਦੀ ਪ੍ਰਾਈਸ ਵਧੀ ਆ ਤਾਂ ਨਾਲ ਬ੍ਰੈਡ ਦੀ ਵਧੂ, ਹਾਲਾਂਕਿ ਬ੍ਰੈਡ ਉੱਤੇ ਭਾਵੇਂ ਕੁਛ ਨਾ ਹੋਵੇ ਹਨਾ। ਦੁਨੀਆ ਭਰ ਦੀ ਕਣਕ ਇੱਥੇ ਪ੍ਰੋਡਿਊਸ ਹੁੰਦੀ ਹੈ ਆਪਣੇ ਕੈਨੇਡਾ 'ਚ ਨਾ, ਸਸਕੈਚੁਅਨ 'ਚ, ਪਰ ਉਹਦੀ ਪ੍ਰਾਈਸ ਵੀ ਨਾਲ ਹੀ ਵੱਧ ਜਾਣੀ ਹੈ। ਉਹ ਜਿਹੜਾ ਨਾ ਰਿਪਲ ਇਫੈਕਟ ਹੁੰਦਾ, ਉਹ ਖਾਸ ਕਰਕੇ ਜਿਹੜੀ ਆਪਣੀ ਲੋ ਇਨਕਮ ਜਾਂ ਮਿਡਲ ਕਲਾਸ ਹੈਗੀ ਆ, ਉਹਨੂੰ ਉਹ ਬਹੁਤ ਬਿਗ ਟਾਈਮ ਇੰਪੈਕਟ ਕਰਦਾ। ਤੇ ਜਿਹੜਾ ਤੁਹਾਡਾ ਤੀਜਾ ਬੁਲੇਟ ਪੁਆਇੰਟ ਹੈਗਾ, ਹੋਲਡ ਬੈਕ ਮੈਂਟੈਲਿਟੀ, ਕਿਉਂਕਿ ਫਿਰ ਤੁਹਾਡੀਆਂ ਪ੍ਰਾਇਓਰਟੀ ਚੇਂਜ ਹੋ ਜਾਂਦੀਆਂ। ਤੁਹਾਡੇ ਲਈ ਜਦੋਂ ਡੇ ਟੂ ਡੇ ਐਕਟੀਵਿਟੀ ਨਹੀਂ, ਤੁਹਾਡੀ ਡੇ ਟੂ ਡੇ ਐਕਸਪੈਂਸਸ ਹੀ ਨਹੀਂ ਪੂਰੇ ਹੋ ਰਹੇ, ਤੇ ਤੁਸੀਂ ਫਿਰ ਰੀਅਲ ਸਟੇਟ ਦੀ, ਆਪਣਾ ਘਰ ਲੈਣ ਲਈ ਜਾਂ ਇਨਵੈਸਟਮੈਂਟ ਲਈ ਤੁਸੀਂ ਕਿੱਥੋਂ ਸੋਚੋਗੇ?
ਵੀ ਲੈਸ ਸਪੈਂਡਿੰਗ ਹੋ ਸਕਦੀ ਹੈ, ਵੀ ਤੁਸੀਂ ਸਪੈਂਡ ਨਹੀਂ ਕਰਨਾ ਚਾਹੁੰਦੇ, because obviously ਜਦੋਂ ਤੁਸੀਂ ਹੋਲਡ ਬੈਕ ਕਰਦੇ ਹੋ, ਤੁਸੀਂ ਪੈਸਾ ਨਹੀਂ ਸਪੈਂਡ ਕਰਨਾ ਚਾਹੁੰਦੇ। ਤੇ ਉਹਦੇ ਨਾਲ ਹੁਣ ਜਿਹੜਾ ਇੰਟਰਸਟ ਹੈਗਾ, ਖਾਸ ਕਰਕੇ ਇੱਕ investor ਦਾ ਇੰਟਰਸਟ ਹੈਗਾ, ਜਦੋਂ ਤੁਸੀਂ ਹੋਲਡ ਬੈਕ ਮੈਂਟੈਲਿਟੀ ਦੇ ਵਿੱਚ ਆ ਜਾਂਦੇ ਹੋ, ਕਈ ਵਾਰ ਇਹ ਕਿ ਜਿਹੜਾ investor, ਉਹ ਵੀ ਹੋਲਡ ਬੈਕ ਕਰ ਲੈਂਦਾ, ਕਿਉਂਕਿ ਇੱਕ ਜਿਹੜੀ ਅਨਸਰਟਨਟੀ ਤੁਹਾਨੂੰ ਹੁੰਦੀ ਆ, ਰਾਈਟ, ਕਿ Inflation ਕਿੱਧਰ ਨੂੰ ਜਾ ਰਹੀ, ਕਿਉਂਕਿ ਉਹਦੇ ਨਾਲ ਨਾਲ ਜਦੋਂ Inflation ਉੱਪਰ ਜਾਂਦੀ ਆ, ਫਿਰ ਤੁਹਾਡੇ ਨਾਲ ਬੈਂਕ ਆਫ ਕੈਨੇਡਾ ਵੀ ਆ ਕੇ ਖੜਾ ਹੋ ਜਾਂਦਾ ਵੀ ਓਕੇ, ਅਸੀਂ ਇਹਨੂੰ ਕੰਟਰੋਲ ਕਰਨਾ, ਰਾਈਟ? ਜਿਹੜੀ ਉਹਨਾਂ ਦੀਆਂ ਪਾਲਿਸੀਜ਼ ਹੁੰਦੀਆਂ ਨੇ, ਉਹ ਵੀ ਵੇਰੀ ਕਰਦੀਆਂ ਨੇ। ਸੋ ਇਹਦੇ ਕਰਕੇ ਜਿਹੜੀ Inflation ਹੈ, ਇੱਕ ਤਾਂ ਤੁਹਾਡਾ ਜਿਹੜਾ ਹਰ ਇੱਕ ਚੀਜ਼ ਦਾ ਪ੍ਰਾਈਸ ਵੱਧ ਰਿਹਾ ਵਾ, ਤੁਹਾਡੀ ਅਫੋਰਡੇਬਿਲਟੀ ਥੱਲੇ ਜਾ ਰਹੀ ਹੈ, ਤੇ ਤੁਹਾਨੂੰ ਇੱਦਾਂ ਲੱਗਦਾ ਵੀ ਜੇ ਕੈਸ਼ ਪੋਜੀਸ਼ਨ ਹੋਵੇ ਤਾਂ ਬੈਟਰ ਆ, ਵੀ ਜੇ ਤੁਹਾਡੇ ਕੋਲ ਕੈਸ਼ ਹੈਗਾ ਤਾਂ ਬੈਟਰ, ਰਾਈਟ? ਸੋ ਤੁਸੀਂ ਹੋਲਡ ਬੈਕ ਕਰ, ਖਾਸ ਕਰਕੇ ਜਦੋਂ ਤੁਸੀਂ ਕਿਤੇ ਆਪਣੇ ਰੈਸਟੋਰੈਂਟਸ ਤੇ, ਫੈਂਸੀ ਰੈਸਟੋਰੈਂਟਸ ਦੇ ਉੱਤੇ ਖਾਣਾ ਬੰਦ ਕਰ ਦਿੰਦੇ ਹੋ, ਤੁਸੀਂ ਚੀਜ਼ਾਂ ਉੱਦਾਂ ਦੀਆਂ ਕਰਨੀਆਂ ਬੰਦ ਕਰ ਦਿੰਦੇ ਹੋ, ਔਰ ਜੇ ਤੁਸੀਂ ਕਰਦੇ ਵੀ ਹੋ ਤਾਂ ਬਹੁਤ ਘਟਾ ਲੈਂਦੇ ਹੋ।
ਘਟਾ ਲੈਂਦੇ ਹੋ।
ਤਿੰਨ ਚਾਰ ਵਾਰੀ ਤੁਸੀਂ ਮਹੀਨੇ 'ਚ ਕਰਦੇ ਸੀ ਤਾਂ ਮੇਬੀ ਤੁਸੀਂ ਇੱਕ ਵਾਰੀ ਕਰ ਲਓਗੇ ਹੁਣ, ਵੀ ਹੁਣ ਆਪਾਂ ਇੱਕ ਵਾਰੀ ਕਰ ਲਈਏ। ਹੋਰ ਬਹੁਤ ਸਾਰੀਆਂ ਸਬਸਕ੍ਰਿਪਸ਼ਨ 'ਚ ਬੰਦਾ ਘਟਾ ਦਿੰਦਾ ਆ ਵੀ ਠੀਕ ਆ, ਜਿਹੜੀਆਂ ਨਹੀਂ ਚੀਜ਼ਾਂ ਚਾਹੀਦੀਆਂ। ਪਹਿਲਾਂ ਤੁਸੀਂ ਐਂ ਵੀ ਤੁਹਾਡੇ ਕੋਲ ਪ੍ਰਾਈਮ ਵੀ ਸੀ, ਹੁਣ ਤੇ ਨੈਟਫਲਿਕਸ ਵੀ ਸੀਗਾ ਤੇ ਇੱਕ ਦੋ ਤਿੰਨ ਹੋਰ ਵੀ ਟੀਵੀ ਤੇ ਉੱਤੇ ਵੀ ਤੁਸੀਂ ਲਈਆਂ ਹੁੰਦੀਆਂ ਸੀ, ਪਰ ਦੇਖਦੇ ਹੋ ਜੇ ਤੁਸੀਂ ਇੱਕ ਵੀ ਨਹੀਂ ਸੀਗੇ। ਫਿਰ ਬੰਦਾ ਆਪਦੇ ਜਿਹੜੀ ਕ੍ਰੈਡਿਟ ਕਾਰਡ ਦੀ ਸਟੇਟਮੈਂਟ ਆ ਮੰਥਲੀ, ਉਹਦੇ ਥਰੂ ਜਾਣਾ ਸ਼ੁਰੂ ਕਰ ਦਿੰਦਾ ਵੀ ਓਕੇ, ਕੀ ਇਹ ਚ ਕਿੱਥੇ ਕਿੱਥੇ ਜਾ ਰਹੇ ਨੇ।
ਫਿਰ ਤੁਸੀਂ ਮਾਈਕਰੋ ਮੈਨੇਜ ਕਰਨ ਲੱਗ ਜਾਂਦੇ ਹੋ, ਹੈਨਾ? ਜਿੱਥੇ ਪਹਿਲਾਂ ਆਪਣੇ ਬੱਚਿਆਂ ਨੂੰ ਜਾਂ ਹਨਾ ਆਪਣੇ ਸਪਾਊਸ ਨੂੰ, ਘਰ ਵਾਲੀ ਜਾਂ ਆਪਣੇ ਹਸਬੰਡ ਵਾਈਫ ਜਿਹਨੂੰ ਵੀ ਆ, ਤੇ ਜੋ ਤੁਸੀਂ ਕਿਹਾ ਹੁੰਦਾ ਵੀ ਕੋਈ ਗੱਲ ਨਹੀਂ, ਚੱਕ ਦੇ ਫੱਟੇ, ਹਨਾ, ਜਾਂ this and that, ਤੇ ਫਿਰ ਤੁਸੀਂ ਨਿੱਕੀ ਨਿੱਕੀ ਚੀਜ਼ ਦੇਖਣ ਲੱਗ ਜਾਂਦੇ ਵੀ ਆਹ ਖਰਚਾ ਕਿੱਥੇ ਕੀਤਾ ਸੀ, ਇਹ ਤੋਂ ਬਗੈਰ ਸਰ ਸਕਦਾ ਸੀ। ਪਰ ਇਹਦੇ ਨਾਲ ਇੱਕ ਨਾ ਇੱਕ ਕਾਊਂਟਰ ਸਾਈਕਲ ਸ਼ੁਰੂ ਹੋ ਜਾਂਦਾ। ਉਹ ਕਾਊਂਟਰ ਸਾਈਕਲ ਕੀ ਹੁੰਦਾ ਕਿ ਦੇਖੋ, ਜਿਹੜੇ ਬਿਜ਼ਨਸ ਨੂੰ ਤੁਸੀਂ ਸਪੋਰਟ ਕਰੋਗੇ, ਉਹੀ ਮਨੀ ਤੁਹਾਡੀ ਬੈਕ ਮਾਰਕੀਟ ਚ ਆਉਣੀ ਸੀਗੀ, ਉਸ ਨੇ ਤੁਹਾਡੀ ਜੌਬਸ ਕ੍ਰੀਏਟ ਕਰਨੀਆਂ ਸੀਗੀਆਂ। ਤਾਂ ਫਿਰ ਜਿਵੇਂ ਹੁਣ ਦੇਖੋ, ਜਿਵੇਂ ਇੱਕ ਟ੍ਰੇਨ ਚੱਲ ਰਹੀ ਹੈ, ਹੈਨਾ, ਤਾਂ ਉਹ ਟ੍ਰੇਨ ਦੌੜੀ ਜਾ ਰਹੀ ਆ, ਆਪਣੀ ਸਪੀਡ ਦੇ ਨਾਲ ਤਾਂ ਦੌੜ ਰਹੀ ਆ, ਪਰ ਜਦੋਂ ਨੂੰ ਇੱਕ ਵਾਰੀ ਬ੍ਰੇਕ ਲੱਗ ਜਾਂਦੇ ਆ ਤੇ ਉਸ ਨੇ ਫਿਰ ਦੁਬਾਰਾ ਸ਼ੁਰੂਆਤ ਕਰਨੀ ਆ, ਤਾਂ ਆਪਾਂ ਦੇਖਦੇ ਹੁੰਦੇ ਆ ਨਾ ਵੀ ਉਹਨੂੰ ਹੌਲੀ ਹੌਲੀ ਕਰਦੇ ਕਰਦੇ ਕਿੰਨੇ ਮੀਲ ਦੁਬਾਰਾ ਤੁਰ ਕੇ ਦੁਬਾਰਾ ਫਿਰ ਸ਼ੁਰੂ ਹੋਣਾ ਪੈਂਦਾ। ਰੁਕ ਕੇ ਜਾਂ ਸਲੋ ਹੋ ਕੇ ਦੁਬਾਰਾ ਸਟਾਰਟ ਹੋਣਾ, ਉਹ ਤੁਹਾਡੀ ਇਕਨੋਮੀ ਲਈ ਕਾਊਂਟਰ ਪ੍ਰੋਡਕਟਿਵ ਹੋ ਜਾਂਦਾ। ਇੱਕ ਮੈਂ ਗੱਲ ਹੋਰ ਐਡ ਕਰਦਾ ਤੁਹਾਡੀ ਪਿਛਲੀ ਸਲਾਈਡ ਦੇ ਉੱਪਰ। ਜਿਹੜੀ Inflation ਆ, ਜਿਹੜਾ ਤੁਹਾਡਾ ਕਿਸੇ ਕੰਟਰੀ ਦਾ ਇੱਕ ਸਿਸਟਮ ਹੈਗਾ, ਉਹ ਬਹੁਤ ਇੰਪੈਕਟ ਪਾਉਂਦਾ। ਹੁਣ ਜਿਹੜੀ ਕੈਪੀਟਲਿਸਟ ਸੁਸਾਇਟੀਜ਼ ਹੈਗੀਆਂ, ਯੂਐਸ, ਕੈਨੇਡਾ ਜਾਂ ਜਿੰਨੇ ਆਪਾਂ ਐਡਵਾਂਸਡ ਨਾ ਵੈਸਟਰਨ ਕੰਟਰੀਜ਼ ਕਹਿੰਦੇ ਆ, ਇਹ ਸਾਰੇ Inflation ਬੇਸਡ ਆ। ਹਨਾ, ਤੁਸੀਂ ਹਰ ਸਾਲ ਆਪਾਂ ਦੇਖਦੇ ਆ ਵੀ ਸੇਲ ਚ ਇੰਨੀ ਗਰੋਥ ਹੋ ਗਈ, ਇਸ ਵਾਰ ਸਾਡੀ ਪ੍ਰੋਡਕਸ਼ਨ ਇੰਨੀ ਹੋ ਗਈ, ਹਨਾ? ਤਾਂ ਇਹ ਇੱਕ ਜਿਹੜੀ ਇੱਕ ਆਰਟੀਫੀਸ਼ੀਅਲ Inflation ਕ੍ਰੀਏਟ ਕੀਤੀ ਜਾਂਦੀ ਆ, ਉਹ ਕਿਸੇ ਹੱਦ ਤੱਕ ਤਾਂ ਠੀਕ ਆ ਨਾ, ਜਿਵੇਂ 1, 2, 3% ਤੱਕ ਆਪਾਂ ਸਹਿੰਦੀ ਸਹਿੰਦੀ ਕਹਿੰਦੇ ਆ। ਪਰ ਜਦੋਂ ਉਹ ਉਸ ਚੀਜ਼ ਤੋਂ ਵੱਧ ਜਾਂਦੀ ਆ ਤੇ ਜਿਹੜੇ ਤੁਹਾਡੇ ਤਿੰਨੇ ਪੁਆਇੰਟ ਲਿਖੇ ਹੋਏ ਨੇ, ਕਾਸਟ ਵੱਧ ਗਈ, ਅਫੋਰਡੇਬਿਲਟੀ ਘਟ ਗਈ ਹੈ ਨਾ, ਸਾਰਾ ਕੁਝ ਹੋ ਗਿਆ, ਉਹ ਕਾਊਂਟਰ ਹੋ ਜਾਂਦਾ। ਤੇ ਇਹਦੇ ਵਿੱਚ ਵੀ ਆਪਾਂ ਕਦੇ ਨਾ ਗੱਲ ਕਰਾਂਗੇ ਕਿ ਜਿਹੜੀ ਤੁਹਾਡੀ ਇਹ ਬੈਲੈਂਸ ਕਿਵੇਂ ਰੱਖ ਸਕਦੇ ਨੇ। ਹੁਣ ਇਸ ਵੇਲੇ ਇਹਦੇ ਉੱਤੇ ਕੋਈ ਕੰਟਰੋਲ ਨਹੀਂ, ਮਾਰਕੀਟ ਇਕਨੋਮੀ ਕੰਟਰੋਲ ਕਰਦੀ ਹੈ।